ਉਹ ਅਗਲਾ, ਉਹ ਅਗਲਾ ਦੇਖ।
ਨਹੀਂ, ਇਹ ਵੀ ਨਹੀਂ। ਰੁਕ, ਰੁਕ, ਰੁਕ। ਪੁੱਤਰ, ਇੱਥੇ ਧੰਨਾ ਸਿਆਂ ਦਾ ਘਰ ਕਿਹੜਾ?
ਘੁੱਦਿਆ, ਇਹ ਤਾਂ ਬਾਪੂ ਬਾਰੇ ਹੀ ਪੁੱਛੀ ਜਾਂਦੇ ਆ। ਭਾਊ, ਕੰਮ ਕੀ ਆ?
ਸਾਨੂੰ ਨਾ ਬੜਾ ਜ਼ਰੂਰੀ ਕੰਮ ਏ, ਅਸੀਂ ਉਹਨਾਂ ਨੂੰ ਮਿਲਣਾ ਏ।
ਅੱਛਾ, ਜ਼ਰੂਰੀ ਆ। ਘੁੱਦਿਆ, ਇਹਨਾਂ ਨੂੰ ਤੇਰੇ ਘਰ ਦਾ ਨਹੀਂ ਪਤਾ, ਪਹਿਲਾਂ ਇਹਨਾਂ ਨਾਲ ਜਾ ਕੇ ਬਹਾਨਾ ਲੈ ਕੇ ਆ। ਚੱਲ ਭਾਊ, ਤੈਨੂੰ ਮੈਂ ਲੈ ਕੇ ਚੱਲਦਾ, ਤੂੰ ਅੱਗੇ ਹੋ, ਤੂੰ ਪਿੱਛੇ ਹੋ।